ਪੰਜਾਬ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਉਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਰਿਹਾ। ਪੁਲਿਸ ਦਾ ਡਰ ਤਾਂ ਕੀ, ਚੋਰਾਂ ਨੂੰ ਤਾਂ ਫੌਜੀਆਂ ਦਾ ਡਰ ਵੀ ਨਹੀਂ। ਇਹੀ ਵਜ੍ਹਾ ਹੈ ਕਿ ਚੋਰਾਂ ਨੇ ਆਰਮੀ ਏਰੀਏ ਨੂੰ ਨਿਸ਼ਾਨਾ ਬਣਾਉਣ ਦਾ ਦਮ ਦਿਖਾਇਆ ਹੈ। ਮਾਮਲਾ Sujanpur ਦੇ ਆਰਮੀ ਏਰੀਆ ਦਾ ਹੈ, ਜਿੱਥੇ ਦੋ ਚੋਰਾਂ ਨੇ ਆਰਮੀ ਏਰੀਏ ਦੀ ਕੰਧ ਟੱਪ ਕੇ ਗੋਦਾਮ ਵਿੱਚ ਪਿਆ ਕਬਾੜ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਫੌਜ ਦੇ ਜਵਾਨ ਨੇ ਚੋਰਾਂ ਨੂੰ ਵੇਖਿਆ ਤੇ ਉਹਨਾਂ ਨੂੰ ਰੁਕਣ ਦੀ ਚੇਤਾਵਨੀ ਦਿੱਤੀ, ਪਰ ਜਦੋਂ ਦੋਵੇਂ ਚੋਰ ਨਾ ਰੁਕੇ ਤਾਂ ਫੌਜ ਦੇ ਜਵਾਨ ਨੇ ਹਵਾਈ ਫਾਇਰ ਕਰ ਦਿੱਤਾ। ਚੋਰ ਇਸ ਗੱਲੋਂ ਵੀ ਨਾ ਡਰੇ, ਜਿਸ ਕਾਰਨ ਫੌਜ ਦੇ ਜਵਾਨ ਨੇ ਇੱਕ ਚੋਰ ਦੀ ਲੱਤ ਤੇ ਗੋਲੀ ਚਲਾ ਦਿੱਤੀ, ਜਿਸ ਕਾਰਨ ਚੋਰ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਕਾਬੂ ਕਰਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ, ਜਦਕਿ ਦੂਜੇ ਚੋਰ ਨੂੰ ਵੀ ਫੌਜ ਦੇ ਜਵਾਨਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਮਾਰਨਿੰਗ ਇੱਕ ਸਾਡੇ ਕੋਲ ਕੇਸ ਰਿਪੋਰਟ ਹੋਇਆ ਸੀਗਾ। ਮਿਲਟਰੀ ਇੰਜੀਨੀਅਰਿੰਗ ਦਾ ਇੱਥੇ ਕਾਫੀ ਵੱਡਾ ਇੱਕ ਸਾਈਟ ਹੈਗੀ ਆ, ਜਿਹੜੀ ਕਿ ਸਾਰੀ ਵਾਲਡ ਆ। ਉਸ ਮਿਲਟਰੀ ਇੰਜੀਨੀਅਰਿੰਗ ਦੇ ਅੰਦਰ ਇਹਨਾਂ ਦਾ ਔਰ ਪੁਰਾਣੇ ਜਿਸ ਤਰ੍ਹਾਂ ਇੰਜਨਸ ਹੁੰਦੇ ਆ ਜਾਂ ਹੋਰ ਇਹਨਾਂ ਦੀਆਂ ਇੰਜੀਨੀਅਰਿੰਗ ਸਰਵਿਸਿਜ਼ ਦੇ ਵਿੱਚ ਜਿਹੜੀਆਂ ਇਕਵਿਪਮੈਂਟ ਯੂਜ਼ ਹੁੰਦਾ, ਉਹਨੂੰ ਇਹ ਸਟੋਰ ਕਰਦੇ ਆ। ਉੱਥੇ ਅੱਜ ਮਾਰਨਿੰਗ ਤਕਰੀਬਨ 3:30 ਵਜੇ ਦੇ ਕਰੀਬ ਜਿਹੜੇ ਹੈਗੇ ਆ ਦੋ ਵਿਅਕਤੀ ਅੰਦਰ ਇਹਨਾਂ ਦੀ ਜਿਹੜੀ ਚਾਰ ਦੀਵਾਰੀ ਵਾਲੀ ਕੰਧ ਹੈ, ਉਹਨੂੰ ਟੱਪ ਕੇ ਅੰਦਰ ਦਾਖਲ ਹੋਏ। ਦਾਖਲ ਹੋਣ ਤੋਂ ਬਾਅਦ ਜਿਹੜੀ ਇਹਨਾਂ ਦੀ ਡਿਫੈਂਸ ਸਿਕਿਉਰਿਟੀ ਸਰਵਿਸਿਜ਼ ਹੈਗੇ ਆ, ਉਹਨਾਂ ਨੇ ਇਹਨਾਂ ਨੂੰ ਚੈਲੰਜ ਕੀਤਾ, ਕਿਉਂਕਿ ਆਰਮੀ ਦਾ ਜਿੰਨੀ ਵੀ ਵਾਲਡ ਏਰੀਆ ਹੈਗਾ ਜਾਂ ਆਰਮੀ ਏਰੀਆ, ਸਾਰੇ ਰਿਸਟ੍ਰਿਕਟਡ ਏਰੀਆਜ਼ ਨੇ, ਤੁਸੀਂ ਅੰਦਰ ਦਾਖਲ ਨਹੀਂ ਹੋ ਸਕਦੇ। ਟ੍ਰੈਸਪਾਸ ਕਰਕੇ ਅੰਦਰ ਦਾਖਲ ਹੋਏ, ਉਹਨਾਂ ਨੇ ਚੈਲੰਜ ਕੀਤਾ। ਚੈਲੰਜ ਕਰਨ ਤੋਂ ਬਾਅਦ ਇਹਨਾਂ ਕੋਲ ਜਿਹੜੇ ਹੈਗੇ ਆ ਉਹ ਬਲੰਟ ਵੈਪਨ ਸੀਗੇ, ਜਿਵੇਂ ਇੱਕ ਕੋਲ ਸੱਬਲ ਸੀ, ਬਾਕੀਆਂ ਕੋਲ, ਦੂਸਰੇ ਲੜਕੇ ਕੋਲ ਵੀ ਕੁਝ ਇਸ ਤਰ੍ਹਾਂ ਦਾ ਸੀਗਾ, ਕਿਉਂਕਿ ਇਹ ਆਏ ਤਾਂ ਚੋਰੀ ਦੀ ਨੀਅਤ ਨਾਲ ਸੀਗੇ। ਚੈਲੰਜ ਕਰਨ ਤੋਂ ਬਾਅਦ ਇਹ ਰੁਕੇ ਨਹੀਂ। ਸੋ ਹਨੇਰਾ ਸੀਗਾ, ਉਹਨੇ ਚੈਲੰਜ ਕਰਨ ਤੋਂ ਬਾਅਦ ਇਹਨਾਂ ਦੇ ਉੱਤੇ ਇੱਕ ਪਹਿਲਾਂ ਹਵਾਈ ਫਾਇਰ ਕੀਤਾ ਵੀ ਰੁਕ ਜਾਣ। ਜਦੋਂ ਨਹੀਂ ਰੁਕੇ, ਉਹਨੇ ਫਿਰ ਸੈਕੰਡ ਫਾਇਰ ਜਿਹੜਾ ਹੈਗਾ ਆ ਉਹ ਵੇਸਟ ਲਾਈਨ ਤੋਂ ਥੱਲੇ, ਲੱਕ ਤੋਂ ਥੱਲੇ ਥੱਲੇ ਕੀਤਾ, ਜਿਹੜੇ ਇਹਦੇ ਪੱਟ ਦੇ ਵਿੱਚ ਲੱਗਾ। ਪੱਟ ਵਿੱਚ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ ਤੇ ਦੂਜਿਆਂ ਨੂੰ ਉਹਨਾਂ ਨੇ ਓਵਰਪਾਵਰ ਕਰਕੇ ਫੜ ਲਿਆ ਔਰ ਮੌਕੇ ਤੇ ਫਿਰ ਪੁਲਿਸ ਵੀ ਪਹੁੰਚ ਗਈ। ਤਹਿਕੀਕਾਤ ਤੋਂ ਪਤਾ ਲੱਗਾ ਕਿ ਇਹ ਚੋਰੀ ਦੀ ਨੀਅਤ ਨਾਲ ਆਏ ਸੀ। ਜਿਹਦੇ ਪੱਟ ਵਿੱਚ ਗੋਲੀ ਲੱਗੀ ਆ, ਉਹਦੇ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਚੋਰੀ ਦੇ। ਸੋ ਇਹ ਮਾਮਲਾ ਜਿਹੜਾ ਹੈਗਾ ਆ ਉਹ ਆਰਮੀ ਏਰੀਆ ਨੂੰ ਟਰੈਸਪਾਸ ਕਰਕੇ ਚੋਰੀ ਕਰਨ ਦਾ ਹੈਗਾ। ਇਸ ਸੰਬੰਧੀ ਅਸੀਂ ਮੁਕੱਦਮਾ ਜਿਹੜਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ। ਦੋਸ਼ੀ ਗ੍ਰਿਫਤਾਰ ਨੇ, ਇੱਕ ਇੰਜਰਡ ਆ, ਉਹਦਾ ਹਸਪੀਟਲ 'ਚ ਇਲਾਜ ਚੱਲ ਰਿਹਾ।